ਤੇ ਰਾਜਵੀਰ ਖੇਡ ਰਿਹਾ।
ਮੋਟਰ ਵਾਲੇ ਦੋ ਲਿਫਾਫੇ ਚੱਕ।
ਡੀਐਸ ਚੱਕਦੀ।
ਲੂਣ, ਮਿਰਚ, ਹਲਦੀ ਤੇ ਦੇਗੀ ਮਿਰਚ।
ਹਾਂਜੀ, ਆ ਗੋਭੀ ਦੇ ਪਾਉਣ ਲਈ ਆਪਾਂ ਦਵਾਈ ਲਿਆਂਤੀ ਸੀਗੀ।
ਚਾਹ ਪੱਤੀ ਉਬਾਲ ਕੇ ਪੁਣ ਕੇ ਤੇ ਪਾ ਸਕਦੇ।
ਅਬੂ ਐਡਿਟ ਕਰ ਰਿਹਾ ਵਾ ਵੀਡੀਓ ਨੂੰ।
ਕਰਦੇ ਜਾ ਵਾਹਿਗੁਰੂ।
ਗਾਇਜ਼, ਕਾਲੇ ਬੱਦਲ ਫੇਰ ਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਸੀਗਾ, 48 ਘੰਟੇ ਮੀਂਹ ਪਹਿਲਾਂ ਹੀ ਪੈ ਕੇ ਹਟਿਆ ਵਾ 3 ਕੁ ਦਿਨ ਪਹਿਲਾਂ, ਤੇ ਆਪਣੇ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ ਵਾ, ਤੇ ਹੁਣ ਫੇਰ ਇੰਨਾ ਮੀਂਹ ਪੈ ਰਿਹਾ ਵਾ। ਦੇਖੋ ਇੰਨਾ ਮੀਂਹ ਹਜੇ ਪਤਾ ਨਹੀਂ ਰੱਬ ਨੇ ਕਿੰਨਾ ਮੀਂਹ ਹੋਰ ਪਾਉਣਾ ਵਾ। ਬਾਬਾ ਜੀ, ਪਾਉਣਾ ਤਾਂ ਥੋੜਾ ਹੀ ਮੀਂਹ ਪਾਇਓ ਬਾਬਾ ਜੀ, ਇੰਨਾ ਨਾ ਪਾਇਓ। ਮੀਂਹ ਦੇਖੋ ਤੇਜ਼ ਹੋ ਗਿਆ।
ਨਵੂ, ਮੋਟਰ ਵਾਲੇ ਦੋ ਲਿਫਾਫੇ ਚੱਕ।
ਇੱਧਰ ਨਵੂ ਤੇ ਰਾਜਵੀਰ ਖੇਡ ਰਿਹਾ। ਡੀਐਸ ਚੱਕਦੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ
ਰਮਣੀ, ਕਾਹਦੇ ਪੈਕਟ ਆ ਰਾਜਵੀਰ? ਹਾਂਜੀ, ਆ ਗੋਭੀ ਦੇ ਪਾਉਣ ਲਈ ਆਪਾਂ ਦਵਾਈ ਲਿਆਂਤੀ ਸੀਗੀ, ਤੇ ਹੁਣ ਕਿੱਥੇ ਜੀ ਪੈਣੀ, ਮੀਂਹ ਤਾਂ ਇੰਨਾ ਪੈ ਰਿਹਾ ਵਾ। ਪਹਿਲਾਂ ਝੋਨੇ ਦਾ ਨੁਕਸਾਨ ਹੋਇਆ, ਹੁਣ ਆਪਣੀ ਗੋਭੀ ਤਾਂ ਸਹੀ ਆ ਰੱਬ ਦੀ ਕਿਰਪਾ ਨਾਲ। ਤੇ ਮੀਂਹ ਹਜੇ ਵੇਖੋ ਫੇਰ, ਪਹਿਲਾਂ ਦਿਖਾਇਆ ਸੀ ਕਿੰਨਾ ਸੀ, ਹੁਣ ਵੇਖੋ ਕਿੰਨਾ ਹੋ ਗਿਆ। ਤੇ ਪਰਨਾਲੇ ਵੀ ਆਪਣੇ ਦੇਖੋ ਜੀ ਚੋਣ ਲੱਗ ਗਿਆ। ਤੇ ਹੁਣ ਆ ਚੱਕ ਕੇ ਆਪਾਂ ਪਹਿਲਾਂ ਇੱਥੇ ਪਏ ਸੀ, ਮੈਂ ਕਿਹਾ ਗਿੱਲੇ ਨਾ ਹੋ ਜਾਣ, ਫਿਰ ਪਿੱਛੇ ਰੱਖੇ ਆ ਦਵਾਈ। ਬਾਬਾ ਭਲੀ ਕਰੇ। ਪਰਨਾਲੇ ਜੀ ਦੇਖੋ ਆਪਣੇ ਚੋਣ ਲੱਗ ਗਏ।
ਲੰਗਰ ਛਕਦੇ ਜਾਓ, ਸੰਗਤੋ, ਵਾਹਿਗੁਰੂ ਕਰਦੇ ਜਾ।
ਇੱਧਰ ਨਵੂ ਐਡਿਟ ਕਰ ਰਿਹਾ ਵਾ ਵੀਡੀਓ ਨੂੰ।
ਵਾਹਿਗੁਰੂ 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 ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਤੇ ਇੱਧਰ ਆਪਣਾ ਪਰਨਾਲੇ ਦੇਖੋ ਕਿੰਨੇ ਵਗਣ ਲੱਗ ਗਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਵਾਹਿਗੁਰੂ।
ਇੱਧਰ ਆਪਣੀ ਜਿਹੜੀ ਸਬਜ਼ੀ ਤੋੜੀ ਸੀ ਉਹ ਅੰਦਰ ਲੈ ਕੇ ਚੱਲਿਆ ਰਾਜਵੀਰ। ਵਾਹਿਗੁਰੂ, ਇੰਨਾ ਮੀਂਹ ਨਾ ਪਾਓ, ਅੱਗੇ ਬਥੇਰਾ ਪੰਜਾਬ ਦਾ ਨੁਕਸਾਨ ਹੋ ਚੁੱਕਾ ਵਾ।
ਆਪਾਂ ਤੁਹਾਨੂੰ ਸਿਖਾਉਂਦੇ ਆ ਕਾਬਲੀ ਚਨੇ, ਜਿਹੜੇ ਚਿੱਟੇ ਛੋਲੇ ਹੁੰਦੇ ਆ, ਵੀ ਕਿਵੇਂ ਸੌਖੇ ਤੇ ਆਸਾਨ ਤਰੀਕੇ ਨਾਲ ਬਣਦੇ ਆ ਤੇ ਨਾ ਕੋਈ ਗੰਢੇ ਗ੍ਰਾਈਂਡ ਕਰਨ ਦੀ ਲੋੜ, ਨਾ ਵਾਸਤਾ। ਆਪਾਂ ਇੰਨੇ ਕੁ ਆਹ ਦੇਖੋ ਇੱਧਰ ਆਹ ਆਲੂ ਗ੍ਰੇਵੀ ਉਹ ਕਰਨ ਲਈ, ਗਾੜ੍ਹੀ ਕਰਨ ਲਈ ਤੇ ਛੋਲੇ ਆ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਉਹ ਕਰ ਲਿਆ, ਫੇਹ ਲਿਆ ਆਲੂਆਂ ਨੂੰ ਤੇ ਇਹਦੇ ਨਾਲ ਤਰੀ ਗਾੜ੍ਹੀ ਹੋ ਜੂ। ਤੇ ਇੱਧਰ ਆਪਾਂ ਤੜਕਾ ਕਰਦੇ ਆ। ਤੜਕੇ ਦੇ ਵਿੱਚ ਲਸਣ, ਪਿਆਜ਼ ਤੇ ਅਦਰਕ ਤੇ ਟਮਾਟਰ, ਇਹਨਾਂ ਨੂੰ ਆਪਾਂ ਭੁੰਨ ਲੈਣਾ। ਤੇ ਇੱਧਰ ਆਪਾਂ ਮਸਾਲੇ ਪਾਉਣੇ ਆ, ਲੂਣ, ਮਿਰਚ, ਹਲਦੀ ਤੇ ਦੇਗੀ ਮਿਰਚ, ਗਰਮ ਮਸਾਲਾ ਤੇ ਚਨਾ ਮਸਾਲਾ, ਇੰਨੇ ਕੁ ਮਸਾਲੇ ਪਾਉਣੇ ਆ। ਤੇ ਹੁਣ ਆਪਾਂ ਗਾਂਹ ਕਰਦੇ ਆ, ਹੁਣ ਤੜਕਾ ਲਾ ਕੇ ਤੇ ਫਿਰ ਤੁਹਾਨੂੰ ਗਾਂਹ ਸਬਜ਼ੀ ਬਣੀ ਹੋਈ ਦਿਖਾਵਾਂਗੇ। ਸਾਰੇ ਇੱਕੋ ਵਾਰੀ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ। ਜੇ ਬਾਹਲਾ ਕਰਦੇ ਤੁਸੀਂ ਮਸਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਰਲਾ ਕੇ ਘੋਲ ਕੇ ਵੀ ਪਾ ਸਕਦੇ ਹੋ। ਤੇ ਜਿਹੜੇ ਆਲੂ ਆਪਾਂ ਛੋਲਿਆਂ ਦੇ ਨਾਲ ਹੀ ਉਹ ਕਰ ਲਏ ਸੀ ਤੇ ਆਪਾਂ ਛੋਲੇ ਤੇ ਆਲੂ ਪਾ ਕੇ ਤੇ ਇੱਕ ਤੋਂ ਦੋ ਸੀਟੀਆਂ ਲਵਾ ਕੇ ਤੇ ਫਿਰ ਤੁਹਾਨੂੰ ਸਬਜ਼ੀ ਬਣੀ ਹੋਈ ਦਿਖਾਉਂਦੇ ਹਾਂ। ਇਹਦੇ 'ਚ ਤੁਸੀਂ ਚਾਹ ਪੱਤੀ ਦਾ ਪਾਣੀ ਵੀ ਉਬਾਲ ਕੇ ਪਾ ਸਕਦੇ ਹੋ, ਚਾਹ ਪੱਤੀ ਉਬਾਲ ਕੇ ਪੁਣ ਕੇ ਤੇ ਪਾ ਸਕਦੇ ਹੋ। ਤੇ ਹੁਣ ਆਪਾਂ ਇੱਕ ਤੋਂ ਦੋ ਸੀਟੀਆਂ ਲਵਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ। ਇਹਨੂੰ ਆਪਾਂ ਬੰਦ ਕਰ ਦੇਣਾ। ਚਲੋ, ਆਪਣੀ ਮਿੰਟਾਂ ਸਕਿੰਟਾਂ ਵਿੱਚ ਸਬਜ਼ੀ ਹੋ ਗਈ ਤਿਆਰ। ਸਬਜ਼ੀ ਦਿਖਾਤੀ। ਇਹ ਤੋਂ ਤਾਂ ਹੁਣ ਆਪਾਂ ਇੱਕ ਤੋਂ ਦੋ ਸੀਟੀਆਂ ਲਵਾਵਾਂਗੇ, ਫਿਰ ਮਿਲਦੇ ਹਾਂ ਆਪਾਂ ਸਬਜ਼ੀ ਨੂੰ ਦੇਖਣ ਲਈ ਬਾਅਦ ਚ, 2 ਮਿੰਟ ਬਾਅਦ। ਅੱਜ ਕਿਆ ਮਸਤ ਬਣੀ ਹੈ ਸਬਜ਼ੀ, ਦੇਖੋ। ਇਹ ਤਾਂ ਅਸੀਂ ਥੋੜ੍ਹੀ ਜਿਹੀ ਉਹ ਰੱਖੀ ਆ, ਨਹੀਂ ਤੁਸੀਂ ਗਾੜ੍ਹੀ ਵੀ ਕਰ ਸਕਦੇ ਜੇ ਪੂਰੀਆਂ ਨਾਲ ਖਾਣੀ ਹੈ, ਪਰ ਅਸੀਂ ਇਹ ਨਾਲ ਚੌਲ ਬਣਾਉਣੇ ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਤਰੀ ਰੱਖੀ ਹੈ। ਤੇ ਫਿਰ ਰਾਤ ਨੂੰ ਤੁਹਾਨੂੰ ਬੱਚੇ ਖਾ ਕੇ ਚੌਲਾਂ ਨਾਲ ਦਿਖਾਉਣਗੇ ਵੀ ਕਿਵੇਂ ਬਣੀ। ਤੇ ਤੁਸੀਂ ਵੀ ਦੇਖਿਓ, ਇੰਨੀ ਸੌਖੀ ਤੇ ਆਸਾਨ ਤਰੀਕੇ ਨਾਲ ਸਬਜ਼ੀ ਘਰ ਮਿੰਟਾਂ 'ਚ ਤਿਆਰ ਕਰ ਸਕਦੇ ਹੋ। ਤੇ ਇੱਧਰ ਆਪਾਂ ਤੁਹਾਨੂੰ ਨਿੰਬੂ ਦੀ ਖੱਟੀ ਮਿੱਠੀ ਚਟਨੀ
ਬਾਰੇ ਦੱਸਾਂ ਕਿ ਜੋ ਕਿ ਵਲੋਗ ਆਪਾਂ ਜੀ ਪਾ ਦਿੱਤਾ ਵਾ ਤੇ ਤੁਸੀਂ ਜਾ ਕੇ ਵਲੋਗ 'ਚ ਦੇਖ ਸਕਦੇ ਹੋ ਤੇ ਕਿਵੇਂ ਆਪਾਂ ਨਿੰਬੂਆਂ ਦੀ ਖੱਟੀ ਮਿੱਠੀ ਚਟਨੀ ਬਣਾਈ ਆ। ਤੇ ਇਸੇ ਤਰ੍ਹਾਂ ਹੀ ਸਾਡੇ ਵਲੋਗ ਨੂੰ ਸਪੋਰਟ ਕਰਦੇ ਰਹੋ। Thanks for watching, bye.